motercycle 'ਚ ਵੜਿਆ ਸੱਪ। ਸੱਪ ਨੂੰ ਦੇਖ ਕੇ ਉੱਡੇ ਸਭ ਦੇ ਹੋਸ਼।
ਖੜਦੇ ਖੜਦੇ ਇਹਨਾਂ ਨੂੰ ਵੇਖ ਲੈਂਦੇ ਮੁੰਡੇ ਨੇੜੇ ਹੋ ਕੇ, ਕੱਲ ਨੂੰ ਇਹ ਵੀ।
ਕਈ ਬੰਦਿਆਂ ਨੇ ਇਕੱਠੇ ਹੋ ਕੇ ਕੱਢਿਆ ਬਾਹਰ। ਕਈ ਫੁੱਟ ਲੰਬੇ ਸੱਪ ਨੇ ਪਾਈ ਭਾਜੜ। ਜੀ ਹਾਂ, ਤਸਵੀਰਾਂ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਮੋਟਰਸਾਈਕਲ ਦੀ ਟੰਕੀ ਦੇ ਹੇਠਾਂ ਸੱਪ ਫਸਿਆ ਹੋਇਆ ਹੈ ਜਾਂ ਕਹਿ ਲਈਏ ਕਿ ਵੜਿਆ ਹੋਇਆ ਹੈ। ਇੱਕ ਖੇਤ ਦੇ ਵਿੱਚ ਜਦੋਂ ਜ਼ਿਮੀਦਾਰ ਗੇੜਾ ਮਾਰਨ ਦੇ ਲਈ ਗਿਆ ਤਾਂ ਕੰਮ ਧੰਦਾ ਕਰਨ ਤੋਂ ਬਾਅਦ ਜਦੋਂ ਜ਼ਿਮੀਦਾਰ ਨੇ ਮੋਟਰਸਾਈਕਲ ਦੇ ਕੋਲ ਆ ਕੇ ਵੇਖਿਆ ਤਾਂ ਮੋਟਰਸਾਈਕਲ ਦੀ ਟੈਂਕੀ ਦੇ ਹੇਠਾਂ ਇੱਕ ਮੋਟਾ ਤੇ ਲੰਬਾ ਸੱਪ ਵੜਿਆ ਹੋਇਆ ਸੀ ਤੇ ਇਸ ਨੂੰ ਵੇਖ ਕੇ ਕਿਸਾਨ ਵੀ ਘਬਰਾ ਗਿਆ ਤੇ ਉਸਨੇ ਆਪਣੇ ਆਸੇ-ਪਾਸੇ ਦੇ ਸਾਥੀਆਂ ਨੂੰ ਆਵਾਜ਼ ਮਾਰੀ ਤਾਂ ਇਸ ਤੋਂ ਬਾਅਦ ਇਕੱਠੇ ਹੋ ਕੇ ਕੁਝ ਲੋਕਾਂ ਨੇ ਇਸ ਸੱਪ ਨੂੰ ਮੁਸ਼ੱਕਤ ਦੇ ਨਾਲ ਮੋਟਰਸਾਈਕਲ ਦੇ ਵਿੱਚੋਂ ਬਾਹਰ ਕੱਢਿਆ ਤੇ ਇਹ ਸੱਪ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਤਕਰੀਬਨ 5 ਤੋਂ 6 ਫੁੱਟ ਤੱਕ ਲੰਬਾ ਹੋਏਗਾ, ਜਿਸ ਨੂੰ ਕਿਸਾਨਾਂ ਵੱਲੋਂ ਬਾਹਰ ਕੱਢਿਆ ਗਿਆ ਹੈ। ਤੇ ਇਸ ਸੱਪ ਨੇ ਇੱਕ ਵਕਤ ਤਾਂ ਸਾਰਿਆਂ ਨੂੰ ਭਾਜੜ ਪਾ ਦਿੱਤੀ ਸੀ ਤੇ ਸੱਪ ਨੂੰ ਵੇਖ ਕੇ ਕਿਸਾਨ ਵੀ ਡਰ ਗਿਆ ਸੀ ਤੇ ਇਸ ਲਈ ਹੀ ਉਸਨੇ ਬਾਕੀ ਸਾਥੀਆਂ ਦੇ ਨਾਲ ਮਿਲ ਕੇ ਸੱਪ ਨੂੰ ਬਾਹਰ ਕੱਢਿਆ ਹੈ। ਮਾਮਲਾ ਦਰਅਸਲ jlalabad ਦੇ ਪਿੰਡ ਚਿਮਨੇਵਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇਹ ਸੱਪ ਮੋਟਰਸਾਈਕਲ ਦੀ ਟੈਂਕੀ ਦੇ ਹੇਠ ਵੜਿਆ ਹੋਇਆ ਕਿਸਾਨ ਨੇ ਵੇਖਿਆ ਤਾਂ ਇਸ ਤੋਂ ਬਾਅਦ ਇਸ ਨੂੰ ਬਾਹਰ ਕੱਢਿਆ ਗਿਆ ਤੇ ਰੱਬ ਦੀ ਮਿਹਰ ਸਦਕਾ ਜ਼ਿਮੀਂਦਾਰ ਦੀ ਨਜ਼ਰ ਇਸ ਤੇ ਪੈ ਗਈ, ਨਹੀਂ ਤਾਂ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ। ਤੇ ਦਰਸ਼ਕਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਇਸ ਤਰ੍ਹਾਂ ਦੇ ਬਰਸਾਤੀ ਮੌਸਮ ਦੇ ਵਿੱਚ ਆਪਣੇ ਵਹੀਕਲਾਂ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਏ, ਕਿਉਂਕਿ ਇਸ ਤਰ੍ਹਾਂ ਦੇ ਮੌਸਮ ਵਿੱਚ ਸੱਪ ਬਾਹਰ ਨਿਕਲਦੇ ਨੇ ਤੇ ਕਿਸੇ ਵੀ ਵਹੀਕਲ ਦੇ ਵਿੱਚ ਵੜ ਕੇ ਬੈਠ ਸਕਦੇ ਨੇ ਤੇ ਕੋਈ ਵੀ ਹਾਦਸਾ ਕਿਸੇ ਵੀ ਵਕਤ ਕਿਸੇ ਨਾਲ ਵੀ ਵਾਪਰ ਸਕਦਾ ਹੈ। Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।